Ladhuka ਜੀ ਦੇ ਭਾਬੀ ਜੀ ਦਾ ਦੇਹਾਂਤ ਹੋਇਆ, ਉਸ ਦੇ ਸ਼ੋਕ ਦੇ ਵਿੱਚ, ਇਹਨਾਂ ਦੇ ਦੁੱਖ ਦੇ ਵਿੱਚ ਮੈਂ ਅਫਸੋਸ ਕਰਨ ਆਈ ਹਾਂ।
ਮੈਂ ਤੁਹਾਨੂੰ ਕੀ ਲੱਗਦਾ ਜੀ, ਅੱਜ ਜਿਹੜੇ ਆਪਣਾ ਅੱਗੇ ਇਲੈਕਸ਼ਨ ਆ ਰਹੇ ਨੇ ਐਮਪੀ ਦੇ ਆ, ਇਹਦੇ ਵਿੱਚ ਕੀ ਯੋਗਦਾਨ ਹੈਗਾ ਪੰਜਾਬ ਦਾ?
ਦੇਖੋ, ਟਾਈਮ ਆ ਜਾਊਗਾ ਤਾਂ ਦੱਸਾਂਗੇ, ਪਰ ਜਦ ਕੋਈ ਸਿਆਸੀ ਬੰਦਾ ਹੁੰਦਾ ਉਹ ਹਰ ਵਕਤ ਤਿਆਰੀ ਦੇ ਵਿੱਚ ਔਰ ਆਪਣਾ ਯੋਗਦਾਨ ਇਲੈਕਸ਼ਨਾਂ ਦੇ ਵਿੱਚ ਪਾਉਣ ਦੇ ਲਈ ਤਿਆਰ ਹੀ ਰਹਿੰਦਾ।
ਤੇ ਮੈਡਮ, ਜਿੱਥੋਂ ਤੱਕ ਸਾਨੂੰ ਪਤਾ ਲੱਗ ਰਿਹਾ ਵੀ ਆਮ ਪਾਰਟੀ ਜਿਹੜੇ ਵਾਅਦੇ ਕਰੀ ਤੇ ਉਹਨਾਂ ਦੇ ਪੂਰੇ ਨਹੀਂ ਉਤਰ ਰਹੀ ਹੈਗੀ, ਤੁਹਾਡਾ ਕੀ ਕਹਿਣਾ ਇਹਦੇ ਵਿੱਚ?
ਮੈਂ ਤਾਂ ਇਹ ਕਹਿ ਰਹੀ ਹਾਂ ਕਿ ਜ਼ਮੀਨ 'ਤੇ ਤਾਂ ਉਤਰੀ ਨਹੀਂ ਆਮ ਪਾਰਟੀ, ਉਹ ਤਾਂ ਪੋਸਟਰਾਂ ਜੋਗੀ ਰਹਿ ਗਈ।
ਨਹੀਂ, ਜੇ ਹਿਸਾਬ ਨਾਲ ਇਹ ਕਹਿ ਰਹੇ ਸੀ ਵੀ ਅਸੀਂ ਇਹ ਕੁਛ ਕਰਤਾ, ਮਤਲਬ ਪੰਜਾਬ ਦੇ ਵਿੱਚ ਦਿਖ ਨਹੀਂ ਰਿਹਾ ਜੀ। ਕਿਉਂ ਇਹ ਜਿਹੜੇ ਭਗਵੰਤ ਮਾਨ ਇਹ ਕੇਜਰੀਵਾਲ ਵਾਸਤੇ ਹੀ ਰਹਿ ਚੁੱਕੇ ਨੇ ਅੱਜ ਤੱਕ।
ਦੇਖੋ, ਕਿਸ ਵਾਸਤੇ ਰਹਿ ਚੁੱਕੇ, ਕਿਸ ਵਾਸਤੇ ਨਹੀਂ ਰਹਿ ਚੁੱਕੇ, ਇਹ ਤਾਂ ਮੈਂ ਕਹਿ ਨਹੀਂ ਸਕਦੀ, ਪਰ ਇੰਨਾ ਹੈ ਕਿ ਮੇਰੇ ਖਿਆਲ 'ਚ ਜ਼ਿਆਦਾ ਇਹਨਾਂ ਦਾ ਪ੍ਰਚਾਰ ਹੈਗਾ ਔਰ ਜਿਸ ਤਰ੍ਹਾਂ ਤੁਸੀਂ ਆਪ ਹੀ ਕਿਹਾ ਕਿ ਜ਼ਮੀਨ ਦੇ ਉੱਤੇ ਤਾਂ ਕੁਝ ਦਿਸਦਾ ਹੈ ਨਹੀਂ। ਵੱਡੀਆਂ ਵੱਡੀਆਂ ਗੱਲਾਂ, ਵੱਡੀਆਂ ਵੱਡੀਆਂ ਪੋਸਟਰਾਂ, ਇਹਦੇ ਨਾਲ ਤਾਂ ਫਿਰ ਬਹੁਤ ਹੀ ਸੰਤੁਸ਼ਟੀ ਆਈ ਹੁੰਦੀ, ਪੰਜਾਬ ਤਾਂ ਬਿਲਕੁਲ ਹਰਾ ਭਰਾ ਖੁਸ਼ੀਆਂ ਨਾਲ ਭਰਿਆ ਹੋਇਆ ਹੁੰਦਾ ਅੱਜ।
Thank you.
ਸਤਿ ਸ਼੍ਰੀ ਅਕਾਲ।
ਸਰ, ਅੱਜ ਮਹਾਰਾਣੀ ਸਾਹਿਬ ਤੁਹਾਡੇ ਅੱਜ ਗ੍ਰਹਿ ਵਿਖੇ ਪਹੁੰਚੇ ਦੀ, ਕਿਸ ਗੱਲ ਨੂੰ ਲੈ ਕੇ?
ਪਹਿਲਾਂ ਤਾਂ ਮਹਾਰਾਣੀ ਜੀ ਦੇ ਤੇ ਵਰਿੰਦਰ ਬਿੱਟੂ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਅੱਜ ਘਰੇ ਆ ਕੇ ਸਾਡੇ ਸਤਿਕਾਰਯੋਗ ਵੱਡੇ ਭਾਬੀ ਹਰਬੰਸ ਕੌਰ ਪਿੱਛੇ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ ਸੀ ਅਤੇ ਮਹਾਰਾਣੀ ਭੋਗ 'ਤੇ ਪਹੁੰਚ ਨਹੀਂ ਸਕੇ ਸੀ। ਇਸ ਕਰਕੇ ਅੱਜ ਉਹ ਆਪਣੀ ਪੂਰੀ ਹਾਜ਼ਰੀ ਲਵਾਉਣ ਵਾਸਤੇ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਪਹੁੰਚੇ ਸੀ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਪਰਿਵਾਰ ਨਾਲ ਉਹਨਾਂ ਦੁੱਖ ਸਾਂਝਾ ਕੀਤਾ।